ਗੁਰੂ ਨਗਰੀ ਅੰਮ੍ਰਿਤਸਰ ਇੱਕ ਸਮਾਰਟ ਸਿਟੀ ਸ਼ਹਿਰ ਹੈ। 2016 ਦੇ ਵਿੱਚ ਇਹਨੂੰ ਸਮਾਰਟ ਸਿਟੀ ਘੋਸ਼ਿਤ ਕਰ ਦਿੱਤਾ ਗਿਆ ਸੀ। 1168 CCTV cameras ਪੂਰੇ ਅੰਮ੍ਰਿਤਸਰ ਦੇ ਚੱਪੇ ਚੱਪੇ, ਚੌਂਕ ਚੌਰਾਹੇ ਦੇ ਉੱਪਰ ਲੱਗੇ, ਪਰ ਅੱਜ ਸਥਿਤੀ ਇਦਾਂ ਦੀ ਬਣ ਗਈ ਆ ਕਿ ਨਾ ਤਾਂ ਇਹ CCTV cameras ਗੁਰੂ ਨਗਰੀ ਅੰਮ੍ਰਿਤਸਰ ਦੀ ਸਿਕਿਉਰਿਟੀ ਦੇ ਲਈ ਪ੍ਰੋਪਰ ਢੰਗ ਦੇ ਨਾਲ ਇਹਦੀ ਵਰਤੋਂ ਕੀਤੀ ਜਾ ਸਕੀ, ਨਾ ਇਹਨਾਂ ਨੂੰ ਚਲਾਇਆ ਜਾ ਸਕਿਆ। ਬਰਅਕਸ ਇਹਦੇ ਉਲਟ ਇਹਦੇ ਬਹੁਤ ਸਾਰਾ ਸਮਾਨ ਇਹਨਾਂ CCTV cameras ਦਾ ਥਾਂ ਥਾਂ ਤੋਂ ਚੋਰੀ ਹੋ ਗਿਆ। 50 ਲੱਖ ਰੁਪਏ ਤੋਂ ਵੱਧ ਕੀਮਤ ਦਾ ਸਮਾਨ ਸਮੇਂ-ਸਮੇਂ ਸਿਰ ਚੋਰੀ ਹੁੰਦਾ ਰਿਹਾ। 150 ਤੋਂ ਵੱਧ ਸ਼ਿਕਾਇਤਾਂ ਇਹ CCTV cameras ਨੂੰ ਆਪਰੇਟ ਕਰਨ ਵਾਲੀ, ਫੰਕਸ਼ਨ ਕਰਨ ਵਾਲੀ ਕੰਪਨੀ ਨੇ ਪੁਲਿਸ ਨੂੰ ਦਿੱਤੀਆਂ ਨੇ, ਜਿਹਦੇ ਚੋਂ ਇੱਕ ਸਿੰਗਲ ਰਿਕਵਰੀ ਵੀ ਅਜੇ ਤੱਕ ਸਾਡੇ ਸਾਹਮਣੇ ਨਹੀਂ ਆਈ। ਅੱਜ ਅੰਮ੍ਰਿਤਸਰ ਦੇ ਵਿੱਚ ਫਾਕੇ, ਚਾਕੇ, ਨਾਕੇ, ਡਾਕੇ ਔਰ ਧਮਾਕੇ ਹੀ ਰਹਿ ਗਏ ਆ। ਅੱਜ ਅੰਮ੍ਰਿਤਸਰ ਦੀ ਐਡਮਿਨਿਸਟ੍ਰੇਸ਼ਨ ਔਰ ਪੋਲੀਟੀਕਲ ਕਲਾਸ ਬਹੁਤਾ ਉੱਲੂਆਂ ਦਾ ਭੰਡਾਰ ਬਣ ਕੇ ਰਹਿ ਗਈ ਆ। ਇੱਕ ਵੀ ਲੀਡਰ ਆਪਣੀ ਸਿਕਿਉਰਿਟੀ ਨੂੰ ਨਹੀਂ ਘਟਾਉਂਦਾ, ਆਪਣੇ ਭੱਤਿਆਂ ਨੂੰ ਨਹੀਂ ਘਟਾਉਂਦਾ, ਆਪਣੇ ਖਰਚਿਆਂ ਨੂੰ ਨਹੀਂ ਘਟਾਉਂਦਾ ਔਰ ਕੋਈ ਐਮਐਲਏ ਇਸ ਗੱਲ ਤੇ ਨਹੀਂ ਬੋਲਦਾ ਕਿ ਸਮਾਰਟ ਸਿਟੀ ਦੇ ਪ੍ਰੋਜੈਕਟਸ ਦਾ ਬਣਿਆ ਕੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਤੁਹਾਡੇ ਨਾਲ ਵਸ਼ਿਪ ਸਿੰਘ ਕੰਵਲ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਲਈਏ, ਅੰਮ੍ਰਿਤਸਰ ਨੂੰ ਜਿਹੜਾ ਕਿ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾਂਦਾ ਹੈ। ਇਸ ਸਿਟੀ ਨੂੰ ਸਮਾਰਟ ਬਣਾਉਣ ਲਈ ਬੜੇ ਜਿਹੜੇ ਆ ਪ੍ਰੋਜੈਕਟ ਲੈ ਕੇ ਆਉਂਦੇ ਗਏ, ਪਰ ਇਹ ਪ੍ਰੋਜੈਕਟ ਕਿਤੇ ਨਾ ਕਿਤੇ ਖਤਮ ਹੁੰਦੇ ਨਜ਼ਰ ਆ ਰਹੇ ਨੇ, ਜਿਸ ਦੀ ਇੱਕ ਮਿਸਾਲ ਹੈ CCTV ਕੈਮਰੇ। ਅੰਮ੍ਰਿਤਸਰ ਸਮਾਰਟ ਸਿਟੀ ਨੂੰ ਬਣਾਉਣ ਲਈ ਇੱਕ CCTV ਕੈਮਰਿਆਂ ਦਾ ਜਿਹੜਾ ਕਿ ਪ੍ਰੋਜੈਕਟ ਆਇਆ ਸੀਗਾ, ਜਿਸ ਨੂੰ ਜਿਹੜਾ ਕਿ ਲਗਾਏ ਗਏ ਸੀ ਰੋਡ ਉੱਪਰ, ਕਿ ਇਸ ਨੂੰ ਜਿਹੜਾ ਮਦਦ ਕਰਕੇ ਜਿਹੜਾ ਕਿ ਚਲਾਨ ਜਿਹੜੇ ਹੁੰਦੇ ਨੇ, ਅੱਜ ਕੱਲ੍ਹ ਜੇ ਆਪਾਂ ਚੰਡੀਗੜ੍ਹ ਸ਼ਹਿਰ ਚੱਲ ਜਾਈਏ, ਉੱਥੇ ਤੁਹਾਨੂੰ ਜਿਹੜੇ ਆ ਚਲਾਨਾਂ ਦਾ ਦਿਖਦਾ ਹੋਏਗਾ ਕਿ ਗੱਡੀ 'ਤੇ ਜਿਹੜੀ ਹੈ ਸਾਫ਼ ਉਹਦੇ ਵਿੱਚ ਕੈਪਚਰ ਹੋ ਜਾਂਦੀ ਹੈ ਅਤੇ ਫਿਰ ਉਸਦਾ ਜਿਹੜਾ ਕਿ ਚਲਾਨ ਕੱਟਿਆ ਜਾਂਦਾ। ਅੰਮ੍ਰਿਤਸਰ ਸ਼ਹਿਰ ਨੂੰ ਵੀ ਸਮਾਰਟ ਸਿਟੀ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਹ ਜਿਹੜਾ ਸਿਟੀ ਦਾ ਪ੍ਰੋਜੈਕਟ ਸੀ ਕਿਤੇ ਨਾ ਕਿਤੇ ਖਤਮ ਹੁੰਦਾ ਹੋਇਆ ਨਜ਼ਰ ਆ ਰਿਹਾ। ਅਤੇ ਇਸ ਦੇ ਉੱਤੇ ਸਾਰੀ ਵਿਸਤਾਰ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਇੰਜੀਨੀਅਰ ਪਵਨ ਸ਼ਰਮਾ ਜੀ ਮੌਜੂਦ ਨੇ, ਉਹਨਾਂ ਨਾਲ ਸਾਰੇ ਵਿਸਤਾਰ ਨਾਲ ਗੱਲ ਕਰਾਂਗੇ, ਆਖਿਰ ਇਹ ਪ੍ਰੋਜੈਕਟ ਕਦੋਂ ਆਇਆ, ਕਿਵੇਂ ਆਇਆ ਤੇ ਹੁਣ ਕਿਸ ਤਰ੍ਹਾਂ ਇਹ ਖਤਮ ਹੁੰਦਾ ਨਜ਼ਰ ਆ ਰਿਹਾ ਤੇ ਅੰਮ੍ਰਿਤਸਰ ਨੂੰ ਜਿਹੜਾ ਸਮਾਰਟ ਸਿਟੀ ਦਾ ਦਰਜਾ ਦਿੱਤਾ ਜਾਂਦਾ, ਉਹ ਕਿਤੇ ਨਾ ਕਿਤੇ ਖਤਮ ਹੁੰਦਾ ਉਹ ਵੀ ਨਜ਼ਰ ਆ ਰਿਹਾ। ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤਾਂ ਪਵਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਬੰਸ਼ੀ, ਔਰ ਤੁਸੀਂ ਬੜਾ ਬਰੀਫਲੀ ਐਕਸਪਲੇਨ ਕਰ ਦਿੱਤਾ ਦਰਸ਼ਕਾਂ ਨੂੰ ਸਾਰਾ ਵਿਸ਼ਾ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਗੁਰੂ ਨਗਰੀ ਅੰਮ੍ਰਿਤਸਰ ਇੱਕ ਸਮਾਰਟ ਸਿਟੀ ਸ਼ਹਿਰ ਹੈ। 2016 ਦੇ ਵਿੱਚ ਇਹਨੂੰ ਸਮਾਰਟ ਸਿਟੀ ਘੋਸ਼ਿਤ ਕਰ ਦਿੱਤਾ ਗਿਆ ਸੀ ਔਰ ਬਹੁਤ ਸਾਰੇ ਪ੍ਰੋਜੈਕਟ ਸਮਾਰਟ ਸਿਟੀ ਮਿਸ਼ਨ ਦੇ ਤਹਿਤ ਗੁਰੂ ਨਗਰੀ ਅੰਮ੍ਰਿਤਸਰ ਨੂੰ ਮਿਲੇ ਸੀ, ਜਿਨ੍ਹਾਂ ਵਿੱਚੋਂ ਜਿਵੇਂ ਤੁਸੀਂ ਦੱਸ ਹੀ ਦਿੱਤਾ ਕਿ CCTV cameras ਦਾ ਪ੍ਰੋਜੈਕਟ, ਹੌਕਾਈ ਪ੍ਰੋਜੈਕਟ ਜਿਹਨੂੰ ICCC ਕਹਿੰਦੇ ਆ, ਜਿਹਦਾ Integrated Command and Control Centre Ranjit Avenue Municipal Corporation ਦੇ ਹੈੱਡ ਆਫਿਸ ਵਿਖੇ ਬਣਾਇਆ ਗਿਆ ਸੀ।
ਔਰ ਇਹਦੇ ਤਹਿਤ ਕਰੀਬ 91 ਕਰੋੜ ਰੁਪਏ ਦਾ ਇਹ ਪ੍ਰੋਜੈਕਟ ਸੀ ਔਰ 1168 CCTV cameras ਪੂਰੇ ਅੰਮ੍ਰਿਤਸਰ ਦੇ ਚੱਪੇ ਚੱਪੇ, ਚੌਂਕ ਚੌਰਾਹੇ ਦੇ ਉੱਪਰ ਲੱਗੇ ਔਰ ਕਰੀਬ 409 ਇੰਟਰਸੈਕਸ਼ਨਸ ਇੱਦਾਂ ਦੇ ਸੀ, ਵਾਈਟਲ ਲੋਕੇਸ਼ਨਸ ਇੱਦਾਂ ਦੀਆਂ ਸੀ ਜਿੱਥੇ CCTV cameras ਦਾ ਪ੍ਰਾਵਧਾਨ ਰੱਖਿਆ ਗਿਆ ਔਰ ਉੱਥੇ ਬਹੁਤ ਸਾਰੇ ਕੈਮਰਾਜ਼ ਇੰਸਟਾਲ ਵੀ ਕੀਤੇ ਗਏ। ਔਰ ਇਹ ਕਰੀਬ ਦਸੰਬਰ 2022 ਦੇ ਵਿੱਚ ਇਹਦੀ ਪਹਿਲਾਂ ਇਨੀਸ਼ੀਅਲ ਇੱਕ ਡੈਡਲਾਈਨ ਸੀ, ਪਰ ਉਸ ਤੋਂ ਬਾਵਜੂਦ ਬਹੁਤ ਸਾਰੀ ਲਾਂਭਿਤ ਡਿਲੇ ਤੋਂ ਬਾਅਦ, ਬਹੁਤ ਸਾਰੀਆਂ ਡੈਡਲਾਈਨਸ ਕ੍ਰਾਸ ਹੋਣ ਤੋਂ ਬਾਅਦ 13 ਅਗਸਤ 2022 ਨੂੰ ਉਦੋਂ ਦੇ ਲੋਕਲ ਬਾਡੀ ਮਿਨਿਸਟਰ ਮਿਸਟਰ ਨਿੱਜਰ ਨੇ ਇਹਦਾ ਇਫਤਤਾਹ ਕੀਤਾ, ਇਨੌਗਰੇਟ ਕੀਤਾ। ਪਰ ਅੱਜ ਸਥਿਤੀ ਇੱਦਾਂ ਦੀ ਬਣ ਗਈ ਆ ਕਿ ਨਾ ਤਾਂ ਇਹ CCTV cameras ਗੁਰੂ ਨਗਰੀ ਅੰਮ੍ਰਿਤਸਰ ਦੀ ਸਿਕਿਉਰਿਟੀ ਦੇ ਲਈ ਪ੍ਰੋਪਰ ਢੰਗ ਦੇ ਨਾਲ ਇਹਦੀ ਵਰਤੋਂ ਕੀਤੀ ਜਾ ਸਕੀ, ਨਾ ਇਹਨਾਂ ਨੂੰ ਚਲਾਇਆ ਜਾ ਸਕਿਆ। ਬਰਅਕਸ ਇਹਦੇ ਉਲਟ ਇਹਦੇ ਬਹੁਤ ਸਾਰਾ ਸਮਾਨ ਇਹਨਾਂ CCTV cameras ਦਾ ਥਾਂ ਥਾਂ ਤੋਂ ਚੋਰੀ ਹੋ ਗਿਆ। ਔਰ ਇਸ ਤੋਂ ਵੀ ਜ਼ਿਆਦਾ ਸ਼ਰਮਿੰਦਗੀ ਦਾ ਬਾਇਸ ਬਣਾਉਣ ਵਾਲੀ ਗੱਲ ਤਾਂ ਇਹ ਹੈ ਕਿ ਗੁਰੂ ਨਗਰੀ ਅੰਮ੍ਰਿਤਸਰ ਦੇ ਐਡਮਿਨਿਸਟ੍ਰੇਟਿਵ ਅਮਲੇ, ਡਿਪਟੀ ਕਮਿਸ਼ਨਰ ਆਫਿਸ ਦੇ ਕੋਲ ਇਹਨਾਂ ਬਾਕਸਿਸ ਦੇ ਵਿੱਚੋਂ ਕੇਬਲ ਚੋਰੀ ਕਰ ਲਈਆਂ ਗਈਆਂ, UPS ਚੋਰੀ ਕਰ ਲਿਆ ਗਿਆ, ਨੈਟਵਰਕ ਸਵਿਚਸ ਚੋਰੀ ਕਰ ਲਏ ਗਏ ਔਰ ਬੈਟਰੀਜ਼ ਤੱਕ ਇਹਨਾਂ CCTV camera boxes ਦੀਆਂ ਚੋਰੀ ਕਰ ਲਈਆਂ ਗਈਆਂ। ਮੇਰਾ ਖਿਆਲ ਹੈ ਕਰੀਬ 50 ਲੱਖ ਰੁਪਏ ਤੋਂ ਵੱਧ ਕੀਮਤ ਦਾ ਸਮਾਨ ਸਮੇਂ-ਸਮੇਂ ਸਿਰ ਚੋਰੀ ਹੁੰਦਾ ਰਿਹਾ ਔਰ ਮੇਰੀ ਜਾਣਕਾਰੀ ਦੇ ਮੁਤਾਬਕ 150 ਤੋਂ ਵੱਧ ਸ਼ਿਕਾਇਤਾਂ ਇਹ CCTV cameras ਨੂੰ ਆਪਰੇਟ ਕਰਨ ਵਾਲੀ, ਫੰਕਸ਼ਨ ਕਰਨ ਵਾਲੀ ਕੰਪਨੀ ਨੇ ਪੁਲਿਸ ਨੂੰ ਦਿੱਤੀਆਂ ਨੇ, ਜਿਹਦੇ ਚੋਂ ਇੱਕ ਸਿੰਗਲ ਰਿਕਵਰੀ ਵੀ ਅਜੇ ਤੱਕ ਸਾਡੇ ਸਾਹਮਣੇ ਨਹੀਂ ਆਈ। ਔਰ ਤੁਸੀਂ ਇਹ ਦੇਖੋ ਕਿ ਗੁਰੂ ਨਗਰੀ ਅੰਮ੍ਰਿਤਸਰ ਇੱਕ ਬਾਰਡਰ ਸਿਟੀ ਆ, ਵਿਰਾਸਤੀ ਸ਼ਹਿਰ ਆ, ਇੱਥੇ ਲੱਖਾਂ ਦੀ ਤਾਦਾਦ ਦੇ ਵਿੱਚ ਟੂਰਿਸਟ ਆਉਂਦਾ, ਪਿਲਗ੍ਰਿਮਸ ਆਉਂਦੇ ਆ, ਲੋਕ ਵਾਹਗਾ ਬਾਰਡਰ 'ਤੇ ਜਾਂਦੇ ਆ, ਲੋਕ ਦੁਰਗਿਆਣਾ ਤੀਰਥ ਜਾਂਦੇ ਆ, ਲੋਕ ਹਰਿਮੰਦਰ ਸਾਹਿਬ ਨਤਮਸਤਕ ਹੋਣ ਆਉਂਦੇ ਆ। ਔਰ ਇਹ ਉਹੀ ਸ਼ਹਿਰ ਹੈ ਜਿਹਨੇ ਆਪਰੇਸ਼ਨ ਸਿੰਦੂਰ ਵੇਲੇ ਵੀ ਸਭ ਤੋਂ ਜ਼ਿਆਦਾ ਮਾਰ ਝੱਲੀ ਸੀ। ਅੰਮ੍ਰਿਤਸਰ ਹੀ ਡਰੋਨਸ, ਮਿਜ਼ਾਈਲ ਅਟੈਕਸ ਦੇ ਸਭ ਤੋਂ ਜ਼ਿਆਦਾ ਟਾਰਗੇਟ 'ਤੇ ਸੀ। ਅੰਮ੍ਰਿਤਸਰ ਦੇ ਕਈ ਦਹੀ ਇਲਾਕਿਆਂ ਦੇ ਵਿੱਚ ਮਿਜ਼ਾਈਲ ਦੇ ਅਵਸ਼ੇਸ਼ ਵੀ ਮਿਲੇ ਸੀ। ਤੁਸੀਂ ਇਹ ਖੁਦ ਵੀ ਉਹਨਾਂ ਚੀਜ਼ਾਂ ਨੂੰ ਕਵਰ ਕੀਤਾ ਹੋਊਗਾ। ਪਰ ਅੱਜ ਅੰਮ੍ਰਿਤਸਰ ਦੇ ਵਿੱਚ ਫਾਕੇ, ਚਾਕੇ, ਨਾਕੇ, ਡਾਕੇ ਔਰ ਧਮਾਕੇ ਹੀ ਰਹਿ ਗਏ ਆ। ਕਿਸੇ ਵੀ ਪਾਸੇ ਅੰਮ੍ਰਿਤਸਰ ਦੀ ਸੁਰੱਖਿਆ ਦੇ ਮੱਦੇਨਜ਼ਰ ਕੋਈ ਇੱਦਾਂ ਦੇ ਖਾਸ ਉਪਰਾਲੇ ਨਹੀਂ ਕੀਤੇ ਜਾ ਰਹੇ। ਜਿਹੜਾ ਐਡਾ ਵੱਡਾ ਪ੍ਰੋਜੈਕਟ, ਜਿਹੜਾ ਤੁਸੀਂ ਇਹ ਸਮਝੋ ਕਿ 241 ਕੈਮਰਾਸ ਤੇ ਲਾਈਵ ਕਵਰੇਜ ਦੇ ਲਈ ਇੰਪਲਾਂਟ ਕੀਤੇ ਗਏ ਸੀ, ਉਸ ਤੋਂ ਬਾਅਦ 50 ਬਾਡੀ ਡਿਟੈਕਸ਼ਨ ਕੈਮਰਾ ਸੀਗੇ, ਉਸ ਤੋਂ ਬਾਅਦ 24/7 ਇਹਦੀ ਮੋਨੀਟਰਿੰਗ ਕਰਨ ਦੀ ਗੱਲ ਕੀਤੀ, 10 LED screens ਜਿਹੜੀਆਂ ਸਪੈਸ਼ਲ ਮੈਸੇਜਸ ਜਿਹਨੇ ਫਲੈਸ਼ ਕਰਨੇ ਸੀ ਔਰ 50 ਤੋਂ ਵੱਧ ਇੱਦਾਂ ਦੇ ਚੌਕ ਸੀ, ਲੋਕੇਸ਼ਨ ਸੀ ਜਿੱਥੇ ਸਕਰੀਨਾਂ ਲਗਾਈਆਂ ਜਾਣੀਆਂ ਸੀ। ਲੱਗੀਆਂ ਵੀ, ਚੱਲੀਆਂ ਨਹੀਂ ਚੱਲੀਆਂ, ਲੋਕਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ। ਕੋਈ ਆਪਟੀਮਮ ਯੂਟਿਲਾਈਜੇਸ਼ਨ ਇਹਨਾਂ <coughs> ਸਕਰੀਨਸ ਦੀ ਇੱਥੇ ਨਹੀਂ ਕੀਤੀ ਗਈ। ਔਰ ਸਭ ਤੋਂ ਵੱਡੀ ਗੱਲ, ਅੰਮ੍ਰਿਤਸਰ ਸ਼ਹਿਰ ਇੰਨੀ ਵੱਡੀ ਆਬਾਦੀ ਇਹਦਾ ਗਰੋ ਕਰ ਰਹੀ ਆ, ਅਰਬਨਾਈਜੇਸ਼ਨ ਵੱਧ ਰਹੀ ਆ ਔਰ ਜਿਹੜਾ ਇਹਦੇ ਲਈ ਇੰਟੈਲੀਜੈਂਟ ਟ੍ਰੈਫਿਕ ਮੈਨੇਜਮੈਂਟ ਸਿਸਟਮ ਚਲਾਉਣ ਦੀ ਗੱਲ ਕੀਤੀ, ਤੁਸੀਂ ਇਸ ਸਰਕਾਰ ਦੀ, ਇਸ ਐਡਮਿਨਿਸਟ੍ਰੇਸ਼ਨ ਦੀ ਇਹ ਹਾਲ ਦੇਖ ਲਓ ਕਿ 26 ਜਨਵਰੀ ਨੂੰ ਇਸੇ ਸਾਲ 2025 ਦੇ ਵਿੱਚ ADGP mister AS Rai, ADG traffic ਨੇ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਆਰਡਰ ਜਾਰੀ ਕੀਤੇ ਸੀ ਕਿ ਹੁਣ ਅੰਮ੍ਰਿਤਸਰ, ਜਲੰਧਰ, ਲੁਧਿਆਣਾ ਔਰ ਮੋਹਾਲੀ ਦੇ ਵਿੱਚ ਆਨਲਾਈਨ ਚਲਾਨ ਸਿਸਟਮ ਲਾਗੂ ਹੋਊਗਾ, ਜਿਹਦੀ ਕਿ ਅੰਮ੍ਰਿਤਸਰ ਨੂੰ ਬਹੁਤ ਜ਼ਿਆਦਾ ਜ਼ਰੂਰਤ ਸੀ। ਅਜੇ ਤੱਕ ਉਹਨੂੰ ਲਾਗੂ ਤੇ ਕੀ ਕਰਨਾ, ਕੈਮਰੇ ਦੀ ਵਾਇਰਸ ਨੂੰ, ਆਪਟੀਕਲ ਫਾਈਬਰਸ ਨੂੰ, UPS ਨੂੰ, ਉਹਦੇ ਬਾਕੀ ਬੈਟਰੀਜ਼ ਨੂੰ, ਉਹਦੇ ਬਾਕਸਿਸ ਨੂੰ ਵੀ ਸੰਭਾਲ ਨਹੀਂ ਸਕੇ, ਉਹ ਵੀ ਚੋਰ ਲੁੱਟ-ਪੁੱਟ ਕੇ ਲੈ ਗਏ ਆ। ਔਰ ਜਿਹੜੀਆਂ ਗੱਲਾਂ ਕਰਦੇ ਸੀ, ਡਿਸਪਲੇ ਬੋਰਡਸ ਲੱਗਣਗੇ, ਐਮਰਜੈਂਸੀ ਕਾਲ ਬੂਥਸ ਲੱਗਣਗੇ, ਇੰਟੀਗ੍ਰੇਟਿਡ ਟ੍ਰੈਫਿਕ ਮੈਨੇਜਮੈਂਟ ਸਿਸਟਮ ਹੋਊਗਾ, ਜਿਹੜੇ ਟੂਰਿਸਟ ਹੈ ਉਹਨਾਂ ਦੀ ਵਿਜ਼ਿਟ ਸੇਫ ਬਣਾਵਾਂਗੇ, ਕ੍ਰਾਈਮ ਦੀ ਡਿਟੈਕਸ਼ਨ ਹੋਊਗੀ, ਫੇਸ ਰੈਕੋਗਨੀਸ਼ਨ ਕੈਮਰਾਜ਼ ਲੱਗਣਗੇ। ਸਿੰਗਾਪੁਰ ਵਰਗੀਆਂ ਸਟੇਟਸ ਜਿਵੇਂ ਕਿ ਕੋਈ ਰੇਲਵੇ ਸਟੇਸ਼ਨ ਕੋਈ ਕ੍ਰਿਮੀਨਲ ਉਤਰਦਾ, ਉਹਦਾ ਫੇਸ ਰੈਕੋਗਨਾਈਜ਼ ਕਰਕੇ ਅਸੀਂ ਕ੍ਰਾਈਮ ਨੂੰ ਡਿਟੈਕਟ ਕਰਾਂਗੇ, ਫਿਰ ਉਹਨੂੰ ਹੈਂਡਲ ਕਰਾਂਗੇ, ਨਿਊਟਰਲ ਵੀ ਕਰਾਂਗੇ, ਸਾਰੀਆਂ ਗੱਲਾਂ ਕਰਨਗੇ। ਉਹ ਸਾਰੇ ਦਾਅਵੇ ਇਸ ਇੰਟੀਗ੍ਰੇਟਿਡ ਕਮਾਂਡ ਕੰਟਰੋਲ ਸੈਂਟਰ ਦੇ ਹਵਾ ਦੇ ਵਿੱਚ ਹੀ ਧਰੇ ਰਹਿ ਗਏ। ਔਰ ਬਿਲਕੁਲ ਅੱਗੇ ਹੀ ਇੰਨਾ ਜ਼ਿਆਦਾ ਡੀਲੇ ਕੀਤਾ, ਫਿਰ 4 ਸਾਲ ਲਈ ਇਹਨਾਂ ਦੀ ਆਪਰੇਸ਼ਨ ਔਰ ਮੇਨਟੇਨੈਂਸ ਦਾ ਜੋ ਕਾਰਜਕਾਲ ਆ ਉਸ ਕੰਪਨੀ ਦਾ, ਜੇ ਇਹ ਸਮਝ ਲਓ 13 ਅਗਸਤ 2022 ਨੂੰ ਇਹ ਲਾਂਚ ਹੋ ਗਿਆ ਤਾਂ 4 ਸਾਲ ਕਿੰਨੇ ਰਹਿ ਗਏ? 25 ਦਾ ਖਤਮ ਹੋਣ ਵਾਲਾ ਤੇ 26 ਆਉਣ ਵਾਲਾ। ਤੇ ਜੇ ਇਹਨਾਂ ਦੇ ਕੈਮਰਾਸ ਚੋਰੀ ਹੋ ਰਹੇ ਆ, ਵਾਇਰਸ ਜਾਂ ਸਾਰਾ ਸਾਜੋ ਸਮਾਨ ਚੋਰੀ ਹੋ ਰਿਹਾ, ਤਾਂ ਕੰਪਨੀ ਇੱਕ ਅੱਧਾ ਸਾਲ ਤੱਕ ਇਹ ਵੀ ਛੱਡ ਕੇ ਭੱਜ ਜਾਊਗੀ, ਜਿਵੇਂ ਬਾਕੀ ਸਾਰੇ ਪ੍ਰੋਜੈਕਟਸ ਦਾ ਹਾਲ ਹੋ ਗਿਆ। ਅੱਜ ਅੰਮ੍ਰਿਤਸਰ ਦੇ ਵਿੱਚ ਕੋਈ ਪਬਲਿਕ ਟਰਾਂਸਪੋਰਟ ਨਹੀਂ, ਜਿਹੜੀਆਂ ਸਮਾਰਟ ਸਿਟੀ ਤਹਿਤ ਸਿਟੀ ਬੱਸਿਸ ਆਈਆਂ ਉਹ ਵੀ ਖਤਮ, ਜਿਹੜਾ BRTS project ਆਇਆ ਉਹ ਵੀ ਖਤਮ, ਜਿਹੜਾ ਆਟੋਮੈਟਿਡ ਪਾਰਕਿੰਗ ਬਣਨੀ ਸੀ ਕੈਰੋ ਮਾਰਕੀਟ 'ਚ ਅਜੇ ਤੱਕ ਉਹ ਬਣ ਨਹੀਂ ਸਕੀ, ਸਾਈਕਲ ਟਰੈਕਸ ਦੇ ਉੱਪਰ ਰੇਹੜੀਆਂ ਦੇ ਕਬਜ਼ੇ, ਦੁਕਾਨਦਾਰਾਂ ਦੇ ਕਬਜ਼ੇ, ਗੰਦਗੀ ਦੇ ਭਰਮਾਰ ਸਾਈਕਲ ਟਰੈਕਸ ਬਣ ਗਏ ਆ। ਜਿਹੜਾ 12 ਗੇਟਾਂ ਨੂੰ ਜਾਂਦੀ ਔਰਬਿਟਲ ਰੋਡ ਬਣਾਈ ਸੀ 7 7.5 ਕਿਲੋਮੀਟਰ ਦੀ, ਉਹਦੇ ਵਿੱਚ ਭਾਰੀ ਖਰਚਾ ਕੀਤਾ ਗਿਆ ਸੀ, ਬਿਊਟੀਫਿਕੇਸ਼ਨ ਕੀਤੀ ਗਈ ਸੀ, ਉਹ ਗ੍ਰਿਲਾਂ ਤੱਕ ਚੋਰੀ ਹੋ ਗਿਆ, ਸਾਰਾ ਸਾਜੋ ਸਮਾਨ ਚੋਰੀ ਹੋ ਗਿਆ। ਔਰ ਸ਼ਰਮਿੰਦਗੀ ਦਾ ਬਾਇਸ ਤਾਂ ਇਹ ਬਣਾਉਂਦੀ ਆ ਕਿ DCP law and order Amritsar ਦੇ ਉਹਨਾਂ ਦੇ ਦਫ਼ਤਰ ਦੇ ਬਾਹਰ, ਜਿੱਥੇ ਹਰ ਵੇਲੇ ਨਫਰੀ ਹੁੰਦੀ ਆ, ਉੱਥੇ ਹਰ ਵੇਲੇ ਤੈਨਾਤੀ ਹੁੰਦੀ ਮੁਲਾਜ਼ਮਾਂ ਦੀ, ਉੱਥੇ ਹਰ ਵੇਲੇ ਕੋਈ ਨਾ ਕੋਈ ਅਧਿਕਾਰੀ, ਕੋਈ ਨਾ ਕੋਈ ਮੁਲਾਜ਼ਮੀਨ ਉੱਥੇ ਤੈਨਾਤ ਹੁੰਦਾ ਆ, ਤੇ ਉਹਨਾਂ ਦੇ ਉਸ ਆਫਿਸ ਦੇ ਬਾਹਰ ਹੀ ਇੱਦਾਂ ਦੇ ਬਾਕਸਿਸ, ਉੱਥੋਂ ਬੈਟਰੀਜ਼ ਚੋਰੀ ਕਰ ਲੈਣੀਆਂ ਚੋਰਾਂ ਵੱਲੋਂ, ਇਹ ਅੱਜ ਦੱਸ ਰਿਹਾ ਕਿ ਅੰਮ੍ਰਿਤਸਰ ਦੇ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ। ਔਰ ਕਿਸੇ ਵੀ ਅਫਸਰ ਦੀ, ਕਿਸੇ ਵੀ ਲੀਡਰ ਦੀ ਕੋਈ ਜ਼ਿੰਮੇਵਾਰੀ ਇਸ ਗੱਲ ਲਈ ਸਾਹਮਣੇ ਨਹੀਂ ਆ ਰਹੀ। ਉਹ ਕਹਿੰਦੇ ਨਾ ਕਿ बर्बाद गुलिस्तां करने को तो एक ही उल्लू काफ़ी था, हर शाख पे उल्लू बैठा है, अंजाम गुलिस्तां क्या होगा। ਇੱਥੋਂ ਮੇਰਾ ਭਾਵ ਹੈ ਕਿ ਅੱਜ ਅੰਮ੍ਰਿਤਸਰ ਦੀ ਐਡਮਿਨਿਸਟ੍ਰੇਸ਼ਨ ਔਰ ਪੋਲੀਟੀਕਲ ਕਲਾਸ ਬਹੁਤਾ ਉੱਲੂਆਂ ਦਾ ਭੰਡਾਰ ਬਣ ਕੇ ਰਹਿ ਗਈ ਆ। ਇੱਕ ਵੀ ਲੀਡਰ ਆਪਣੀ ਸਿਕਿਉਰਿਟੀ ਨੂੰ ਨਹੀਂ ਘਟਾਉਂਦਾ, ਆਪਣੇ ਭੱਤਿਆਂ ਨੂੰ ਨਹੀਂ ਘਟਾਉਂਦਾ, ਆਪਣੇ ਖਰਚਿਆਂ ਨੂੰ ਨਹੀਂ ਘਟਾਉਂਦਾ, ਔਰ ਕੋਈ ਐਮਐਲਏ ਇਸ ਗੱਲ ਤੇ ਨਹੀਂ ਬੋਲਦਾ ਕਿ ਸਮਾਰਟ ਸਿਟੀ ਦੇ ਪ੍ਰੋਜੈਕਟਸ ਦਾ ਬਣਿਆ ਕੀ। ਐਮਐਲਏ ਛੱਡੋ, ਮੈਂਬਰ ਪਾਰਲੀਮੈਂਟ ਜਿਹਦੀ ਲਾਜ਼ਮ ਡਿਊਟੀ ਆ ਗੁਰਜੀਤ ਸਿੰਘ ਔਜਲਾ, ਉਹਨਾਂ ਤੋਂ ਵੀ ਮੈਨੂੰ ਗਿਲਾ ਆ ਕਿ ਉਹ ਸਿਰਫ ਆਉਂਦੇ ਜਾਂਦੇ ਛੋਟੇ-ਮੋਟੇ ਧਰਨਿਆਂ ਦੇ ਵਿੱਚ ਜਾਣ ਤੋਂ ਇਲਾਵਾ ਕੋਈ ਵੀ ਕੰਮ ਨਹੀਂ ਕਰਦੇ, ਕੋਈ ਆਵਾਜ਼ ਸ਼ਹਿਰ ਵਾਸਤੇ ਬੁਲੰਦ ਨਹੀਂ ਕਰਦੇ। ਔਰ ਤੁਸੀਂ ਆਪ ਦੇਖੋ ਕਿ ਇੱਕ ਵਾਰ ਵੀ ਉਹਨਾਂ ਨੇ CCTV cameras ਦੇ ਪ੍ਰੋਜੈਕਟ ਨੂੰ ਚਲਾਉਣ ਦੀ ਗੱਲ ਕੀਤੀ? ਇੱਕ ਵਾਰ ਵੀ ਉਹਨਾਂ ਨੇ ਆਵਾਜ਼ ਪੁਆਇੰਟ ਰੇਜ਼ ਕੀਤਾ ਕਿ ਇਹ ਸਭ ਤੋਂ ਜ਼ਿਆਦਾ ਸਿਕਿਉਰਿਟੀ ਵਾਸਤੇ? ਕਿਉਂਕਿ ਇਹਨਾਂ ਲੋਕਾਂ ਦੇ ਆਪਣੇ ਘਰਾਂ 'ਚ CCTV security, ਇਹਨਾਂ ਕੋਲ ਜਿਹੜੀ ਪੁਲਿਸ ਪਰਸੋਨਲ ਦੀ ਸਿਕਿਉਰਿਟੀ, ਇਹਨਾਂ ਕੋਲ ਹਰ ਤਰ੍ਹਾਂ ਦੀ ਨਫਰੀ ਤੈਨਾਤ ਹੈ, ਇਸ ਤਰ੍ਹਾਂ ਹੀ ਆਫੀਸਰਸ ਕੋਲ ਆ। ਕਦੀ ਇੱਦਾਂ ਸੁਣਿਆ ਕਿ DCP ਦੇ ਜਾਂ ਕਮਿਸ਼ਨਰ ਦੇ ਆਫਿਸ ਦੇ ਅੰਦਰ ਕੋਈ ਚੋਰੀ ਕਰਕੇ ਲੈ ਗਿਆ? ਕਿਉਂ ਪਬਲਿਕ ਪ੍ਰਾਪਰਟੀ ਇਹਨਾਂ ਦੇ ਗੇਟ ਦੇ ਉੱਪਰ ਵੀ ਹੋਵੇ ਤਾਂ ਚੋਰੀ ਕਰਕੇ ਲਈ ਜਾਂਦੇ ਆ। ਜੇ ਕੋਈ ਸਮਾਰਟ ਬੋਰਡਸ ਲੱਗੇ ਨੇ, ਉਹ ਵੀ ਚੋਰੀ ਹੁੰਦੇ ਜਾ ਰਹੇ ਆ। ਇਹ ਤਾਂ ਗੱਲ ਕਰਦੇ ਸੀ ਕਿ ਜਿਹੜਾ ICCC ਆ, ਉਹਦੇ ਲਈ ਅਸੀਂ ਸਰਵੇਲੈਂਸ ਸੇਵਾ ਇਹਦੇ ਰਾਹੀਂ ਦੇਖਾਂਗੇ, ਮੋਬਾਈਲ ਸੇਵਾ ਦੇਖਾਂਗੇ, ਪਬਲਿਕ ਐਡਰੈਸਿੰਗ ਹੋਊਗੀ, ਇਨਵਾਇਰਮੈਂਟ ਬਾਰੇ ਗੱਲਾਂ ਹੋਣਗੀਆਂ ਔਰ ਇੱਥੋਂ ਤੱਕ ਕਿ ਜਿਹੜੀ ਮਿਊਨਿਸਪਲ ਸਿਵਿਕ ਬਾਡੀਜ਼ ਦੀ ਲਿਮਿਟ ਦੇ ਅੰਦਰ ਕੋਈ ਗੈਰ ਕਾਨੂੰਨੀ ਉਸਾਰੀ ਵੀ ਹੋਊਗੀ, ਉਹਦੀ ਨਿਸ਼ਾਨਦੇਹੀ ਵੀ ਇਸ ਪ੍ਰੋਜੈਕਟ ਦੇ ਕੈਮਰੇ ਦੀ ਹੌਕ ਆਈ ਦੇ ਰਾਹੀਂ ਕੀਤੀ ਜਾਊਗੀ। ਮੈਨੂੰ ਤਾਂ ਇਹ ਲੱਗਦਾ ਕਿ ਇਹ ਜਿੰਨੇ ਚੋਰ ਚੱਕੇ ਆ ਔਰ ਐਡਮਿਨਿਸਟ੍ਰੇਸ਼ਨ ਆ, ਖਾਸ ਕਰ ਮਿਊਨਿਸਪਲ ਕਾਰਪੋਰੇਸ਼ਨ ਆ, ਸ਼ਾਇਦ ਇਹ ਆਪਸ ਦੇ ਵਿੱਚ ਰਲ ਗਏ ਆ, ਤਾਂ ਕਰਕੇ ਇਹ ਖੁਦ ਹੀ ਸ਼ਾਇਦ ਚੋਰੀਆਂ ਕਰਵਾ ਰਹੇ ਆ। ਤਾਂ ਹੀ ਕਰਕੇ ਇੱਕ ਵੀ ਬੰਦਾ ਅਜੇ ਤੱਕ ਇਹਨਾਂ ਨੇ ਕੋਈ ਵੈਰੀਫਾਈ ਨਹੀਂ ਕੀਤਾ, ਤਾਂ ਕਰਕੇ ਇੱਕ ਵੀ ਰਿਕਵਰੀ ਇਹਨਾਂ ਨੇ ਨਹੀਂ ਕੀਤੀ। ਅਦਰਵਾਈਜ਼ ਇਹਨਾਂ ਦਾ ਆਪਣਾ ਕੋਈ, ਮੇਰਾ ਖਿਆਲ ਆ, ਕੋਈ ਕੁੱਤਾ ਬਿੱਲੀ ਵੀ ਚੋਰੀ ਹੋਇਆ ਹੋਵੇ ਤੇ ਅਫਸਰ ਜਾਂ ਪੋਲੀਟੀਕਲ ਲੀਡਰਸ ਰਿਕਵਰ ਕਰਵਾ ਲੈਂਦੇ ਆ, ਤੇ ਪਬਲਿਕ ਪ੍ਰਾਪਰਟੀ ਆ, 100-100 ਕਰੋੜ ਰੁਪਏ ਦੇ ਲਗਭਗ ਪ੍ਰੋਜੈਕਟਸ ਨੇ, ਤੇ ਜੇ ਇਹਨਾਂ ਵਾਸਤੇ ਕੋਈ ਇਹਨਾਂ ਨੇ ਉਪਰਾਲਾ ਨਹੀਂ ਕਰਨਾ ਤੇ ਇਹ ਸਾਨੂੰ ਬਹੁਤ ਸ਼ਰਮਿੰਦਗੀ ਦਾ ਬਾਇਸ ਬਣਾ ਰਿਹਾ।
ਪਵਨ ਜੀ, ਵੈਸੇ ਦੇਖਿਆ ਜਾਵੇ ਤਾਂ ਪੈਸਾ ਲੱਗਦਾ ਆਮ ਜਨਤਾ ਦਾ ਹੀ ਹੈ, ਟੈਕਸ ਪੇ ਕਰੀਦਾ, ਟੈਕਸ ਤੋਂ ਹੀ ਇੱਦਾਂ ਦੇ ਪ੍ਰੋਜੈਕਟਸ ਬਣਦੇ ਨੇ, ਪਰ ਇਹ ਪ੍ਰੋਜੈਕਟ ਫਿਰ ਕਿਤੇ ਅੱਧੇ ਲੈ ਜਾਂਦੇ ਨੇ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਲਈਏ, ਸਿਟੀ ਸਮਾਰਟ ਜਿਵੇਂ ਤੁਸੀਂ ਦੱਸਿਆ ਤਾਂ ਦਰਜਾ ਦਿੱਤਾ ਗਿਆ, ਪਰ ਕਿੰਨੇ ਪ੍ਰੋਜੈਕਟ ਹੈ, ਗੰਦਗੀ ਦਾ ਇਸ ਵਕਤ ਬਹੁਤ ਵੱਡਾ ਮਸਲਾ ਬਣਿਆ, ਕੰਪਨੀਜ਼ ਆਉਂਦੀਆਂ ਨੇ, ਚਲ ਜਾਂਦੀਆਂ। ਇਨਡਾਇਰੈਕਟਲੀ ਫਿਰ ਤਾਂ ਜਨਤਾ ਦਾ ਹੀ ਪੈਸਾ ਜਾ ਰਿਹਾ। ਜੇ ਦੇਖਿਆ ਜਾਵੇ ਤਾਂ ਸਰਕਾਰ ਜਨਤਾ ਦੇ ਪੈਸੇ ਨੂੰ ਖਰਾਬ ਕਰ ਰਹੀ ਹੈ, ਜਿਹੜੇ ਪ੍ਰਾਈਵੇਟ ਕੰਪਨੀਜ਼ ਨੇ ਉਹਨਾਂ ਨੂੰ ਫਾਇਦਾ ਹੋ ਰਿਹਾ ਕਿ ਉਹ ਪੈਸੇ ਲੈ ਕੇ ਭੱਜਦੀਆਂ ਜਾ ਰਹੀਆਂ।
ਕਿੰਨੀ ਨਦਾਮਤ ਔਰ ਸ਼ਰਮਿੰਦਗੀ ਦਾ ਬਾਇਸ ਸਾਨੂੰ ਬਣਾਉਂਦੀ ਆ ਕਿ ਇਹ ਉੱਲੂਆਂ ਦਾ ਟੋਲਾ ਕਿਸ ਤਰ੍ਹਾਂ ਪੂਰੇ ਸ਼ਹਿਰ ਨੂੰ, ਪੂਰੀ ਸਟੇਟ ਨੂੰ ਖਾਂਦਾ ਜਾ ਰਿਹਾ, ਉਜਾੜਦਾ ਜਾ ਰਿਹਾ। ਇੱਕ ਬੱਚਾ, ਛੋਟਾ ਬੱਚਾ ਜੇ ਟੌਫੀ ਵੀ ਖਾਂਦਾ, ਉਹ ਵੀ ਟੈਕਸ ਪੇ ਕਰਦਾ। ਕੋਈ ਗਰੀਬ ਬੰਦਾ, ਕੋਈ ਮਿਹਨਤਕਸ਼ ਬੰਦਾ, ਉਹ ਮਿਹਨਤ ਕਰਕੇ ਟੈਕਸ ਪੇ ਕਰਦਾ, ਆਪਣੀ ਹਾਰਡ ਅਰਨ ਮਨੀ, ਆਪਣਾ ਪੇਟ ਫਾੜ ਕੇ ਇਹਨਾਂ ਨੂੰ ਟੈਕਸ ਪੇ ਕਰਦਾ। ਇਹ ਲੋਕ ਸਿਰਫ ਬਲੇਮ ਗੇਮ ਦੇ ਵਿੱਚ ਕਿਤੇ ਕੋਈ ਸਰਕਾਰ ਕ੍ਰੈਡਿਟ ਨਾ ਲੈ ਜੇ, ਕਿਤੇ ਕੋਈ ਪਾਰਟੀ ਕ੍ਰੈਡਿਟ ਨਾ ਲੈ ਜੇ, ਇਹ ਲੋਕ ਸੋਚਦੇ ਆ ਕਿ ਸਾਡੀਆਂ ਈਜ਼ੀ ਵਿਨਸ ਹੋਣ, ਈਜ਼ੀ ਟਾਰਗੇਟਸ ਹੋਣ, ਲੋਕ ਹਮੇਸ਼ਾ ਧੜਿਆਂ ਦੇ ਵਿੱਚ ਵੰਡੇ ਰਹਿਣ, ਲੋਕ ਡਿਵੈਲਪਮੈਂਟ ਦੀ ਗੱਲ ਹੀ ਨਾ ਕਰਨ। ਤੁਸੀਂ ਦੇਖੋ ਅੱਜ ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ। ਅੱਜ ਚੌਂਕੀਆਂ ਤੇ ਥਾਣਿਆਂ ਤੇ ਗ੍ਰੇਨੇਡ ਅਟੈਕਸ ਹੋ ਰਹੇ ਆ। ਅੱਜ ਅੰਮ੍ਰਿਤਸਰ ਦੀਆਂ ਸੜਕਾਂ ਟੁੱਟੀਆਂ ਭੱਜੀਆਂ ਨੇ। ਅੱਜ ਅੰਮ੍ਰਿਤਸਰ ਦੇ ਵਿੱਚ ਵਿਦੇਸ਼ੀ ਟੂਰਿਸਟ ਆ ਕੇ ਕੂੜਾ ਚੁੱਕ ਰਿਹਾ, ਗੰਦਗੀ ਚੱਕ ਰਿਹਾ। ਉੱਥੋਂ ਮੈਸੇਜ ਕੀ ਜਾ ਰਿਹਾ ਕਿ ਅਸੀਂ ਬਦਮਾਸ਼ ਲੋਕ ਹਾਂ, ਅਸੀਂ ਗੰਦੇ ਲੋਕ ਹਾਂ, ਅਸੀਂ ਗੈਂਗਸਟਰ ਲੋਕ ਹਾਂ। ਅੱਜ ਪੰਜਾਬ ਦੇ ਵਿੱਚ ਹਰ ਪਾਸੇ ਰੰਗਦਾਰੀਆਂ ਦਾ ਮਾਹੌਲ ਹੈ, ਗੈਂਗਸਟਰਵਾਦ ਦਾ ਮਾਹੌਲ ਹੈ, ਗੈਂਗਵਾਰਾਂ ਹੋ ਰਹੀਆਂ। ਅੱਜ ਜੇਲ੍ਹਾਂ ਦੇ ਵਿੱਚ ਨਸ਼ੇ ਚੱਲ ਰਹੇ ਆ। ਅੱਜ ਪੂਰੇ ਹਰ ਜ਼ਿਲ੍ਹੇ 'ਚ ਕਿਤੇ ਚਲੇ ਜਾਓ, ਨਸ਼ੇ ਚੱਲ ਰਹੇ ਆ। ਅੱਜ ਤੁਸੀਂ ਜਿੰਨੇ ਵੀ ਮੈਂ ਪ੍ਰੋਜੈਕਟਸ ਗਿਣਾਏ ਆ, ਚਾਹੇ ਉਹ CCTV cameras ਦਾ ਪ੍ਰੋਜੈਕਟ ਹੈ, ਚਾਹੇ ਔਰਬਿਟਲ ਰੋਡ ਹੈ, ਚਾਹੇ 24/7 ਜਿਹੜਾ ਨਹਿਰੀ ਪਾਣੀ ਸਪਲਾਈ ਹੈ ਉਹਦਾ ਪ੍ਰੋਜੈਕਟ ਹੈ ਵਰਲਡ ਬੈਂਕ ਵੱਲੋਂ, ਚਾਹੇ BRTS ਬੱਸਾਂ ਨੇ, ਚਾਹੇ ਸਿਟੀ ਬੱਸਾਂ ਨੇ, ਇੱਕ ਵੀ ਸਮਾਰਟ ਸਿਟੀ ਦਾ ਪ੍ਰੋਜੈਕਟ ਅੰਮ੍ਰਿਤਸਰ ਦੇ ਵਿੱਚ ਪਾਸ ਨਹੀਂ ਹੋ ਸਕਿਆ। ਔਰ ਰਾਹੀ ਪ੍ਰੋਜੈਕਟ ਕਿ ਪੋਲਿਊਸ਼ਨ ਘਟੇ, ਇਲੀਗਲ ਆਟੋਜ਼ ਬੰਦ ਹੋਣ, ਇੱਥੋਂ ਤੱਕ ਕਿ ਅੱਜ ਜੇ ਕੋਈ ਡਰਾਈਵਿੰਗ ਲਾਇਸੈਂਸ ਵੀ ਬਣਾਉਣ ਜਾਂਦਾ ਤੇ ਅੰਮ੍ਰਿਤਸਰ ਐਡਾ ਵੱਡਾ ਸ਼ਹਿਰ ਆ, 20,000 ਲੋਕ ਮੈਨੂੰ ਲੱਗਦਾ ਕਿ ਘੱਟੋ ਘੱਟ ਇਹਦੇ ਲਾਇਸੈਂਸ ਜਿਹੜੇ ਮਹੀਨੇ ਦੇ ਵਿੱਚ ਡਿਮਾਂਡ ਹੋਊਗੀ ਤੇ 200 ਵੀ ਨਹੀਂ ਲੋਕਾਂ ਦੇ ਬਣ ਰਹੇ। ਇੱਕੋ ਹੀ ਜਾ ਕੇ RTO ਦਾ ਟਰੈਕ ਹੈ, ਉੱਥੇ ਲੋਕਾਂ ਦੀ ਖੱਜਲ ਖੁਆਰੀ, ਲੋਕਾਂ ਨੂੰ ਅਪਾਇੰਟਮੈਂਟ ਨਹੀਂ। ਸੋ ਠੀਕ ਹੈ, ਮੈਂ ਸਾਰੇ ਵਿਸ਼ੇ ਗਿਣਾਉਣ ਦੀ ਗੱਲ ਕੀਤੀ ਹੈ, ਪਰ ਸਭ ਤੋਂ ਜ਼ਿਆਦਾ ਭਿਆਨਕ ਗੱਲ ਤਾਂ ਇਹ ਸੀ ਕਿ ਜਿਹੜੇ CCTV cameras ਤੋਂ ਅੱਜ ਇਸ ਯੁੱਗ ਦੇ ਵਿੱਚ ਗੁਜ਼ਾਰਾ ਹੀ ਨਹੀਂ, ਘਰਾਂ ਦੇ ਵਿੱਚ CCTV cameras, ਦਫ਼ਤਰਾਂ ਦੇ ਵਿੱਚ CCTV cameras, ਜਦੋਂ ਗੈਰ ਕਾਨੂੰਨੀ ਗੱਲਾਂ ਸਾਰੀਆਂ ਸੜਕਾਂ 'ਤੇ, ਕਈ ਮੁਹੱਲਿਆਂ ਦੇ ਵਿੱਚ ਗੈਰ ਕਾਨੂੰਨੀ ਅਨਸਰ ਰਾਤਾਂ ਨੂੰ ਘੁੰਮਦੇ ਆ, ਉੱਥੇ ਫਿਰ CCTV cameras ਨੂੰ ਬੰਦ ਕਰਾਉਣ ਦਾ ਮਕਸਦ ਕੀ ਹੈ ਐਡਮਿਨਿਸਟ੍ਰੇਸ਼ਨ ਦਾ? ਉੱਥੇ ਜੇ ਸਮਾਨ ਚੋਰੀ ਹੁੰਦਾ ਨਾ ਰਿਕਵਰੀ ਕਰਾਉਣ ਦਾ ਮਕਸਦ ਕੀ ਹੈ ਐਡਮਿਨਿਸਟ੍ਰੇਸ਼ਨ ਦਾ? ਜੇ ਕੈਮਰਾਸ ਚੱਲਣ, ਕੋਈ ਟੂਰਿਸਟ ਨਾਲ ਬਦਸਲੂਕੀ ਕਰੇ ਤਾਂ ਰਿਕਵਰ ਹੁੰਦਾ, ਜੇ ਕੋਈ ਸਨੈਚਿੰਗ ਕਰੇ, ਕੋਈ ਲੁੱਟ ਖੋਹ ਕਰੇ, ਕੋਈ ਵਹੀਕਲ ਚੋਰੀ ਹੋਵੇ ਤਾਂ ਲੋਕਾਂ ਨੂੰ ਸਹੂਲਤ ਹੁੰਦੀ ਹੈ, ਈਵਨ ਪੁਲਿਸ ਨੂੰ ਸਹੂਲਤ ਹੈ। ਜੇ ਪੁਲਿਸ ਮੁਲਾਜ਼ਮੀਨ ਗਰਮੀ 'ਚ, ਧੁੱਪ 'ਚ, ਛਾਂ 'ਚ, ਬਰਸਾਤਾਂ 'ਚ, ਚੌਂਕਾਂ 'ਚ ਖੜ੍ਹ ਖੜ੍ਹ ਕੇ ਲੋਕਾਂ ਨੂੰ ਟ੍ਰੈਫਿਕ ਵਹੀਕਲ ਰੋਕ ਕੇ ਚਲਾਨ ਕਰਦੇ ਆ, ਅਤੇ ਜੇ ਹੀ ਇੰਟੈਲੀਜੈਂਟ ਟ੍ਰੈਫਿਕ ਮੈਨੇਜਮੈਂਟ ਸਿਸਟਮ ਜਿਵੇਂ ਵਿਦੇਸ਼ਾਂ 'ਚ ਵੀ ਚੱਲਦਾ ਉਹਦਾ ਇਸਤੇਮਾਲ ਕਰਨ ਤੇ ਸਾਨੂੰ ਉਨੀ ਨਫਰੀ ਲਾਉਣ ਦੀ ਵੀ ਲੋੜ ਨਹੀਂ ਪੈਣੀ। ਉਹਦੇ ਲਈ ਸਧਾਰਨ ਵਿਅਕਤੀ ਵੀ ਉਹੋ ਜਿਹਾ, ਉਹਦੇ ਲਈ ਕਮਿਸ਼ਨਰ ਪੁਲਿਸ ਵੀ ਉਹੋ ਜਿਹਾ, ਦੋਨਾਂ 'ਚੋਂ ਕੋਈ ਜੇ ਟ੍ਰੈਫਿਕ ਫਾਊਲ ਕਰਦਾ ਤੇ ਚਲਾਨ ਆਟੋਮੈਟਿਕ ਉਹਦੇ ਘਰ ਜਾਣਾ। ਪਰ ਇੱਥੋਂ ਇਹ ਸਮਝ ਲਓ ਕਿ ਸਿਰਫ ਅੱਜ ਅੰਮ੍ਰਿਤਸਰ ਦੇ ਵਿੱਚ ਗਰੀਬ ਮਾਰ ਹੋ ਰਹੀ ਆ, ਲੋਕਾਂ ਨਾਲ ਧੱਕਾ ਹੋ ਰਿਹਾ, ਲੋਕਾਂ ਦੇ ਪ੍ਰੋਜੈਕਟਸ ਨੂੰ ਫੇਲ ਕੀਤਾ ਜਾ ਰਿਹਾ, ਲੋਕਾਂ ਦਾ ਧਿਆਨ ਇਹਨਾਂ ਗੱਲਾਂ ਤੋਂ ਹਟਾ ਕੇ ਕਿਸੇ ਧਰਮ ਵੱਲ, ਕਿਸੇ ਜਾਤ ਪਾਤ ਵੱਲ, ਕਿਸੇ ਵਿਅਕਤੀ ਵਿਸ਼ੇਸ਼ ਵੱਲ ਕੀਤਾ ਜਾ ਰਿਹਾ ਔਰ ਸੋਚਿਆ ਜਾ ਰਿਹਾ ਕਿ ਇੱਦਾਂ ਦੇ ਮਸਲਿਆਂ ਦੇ ਵਿੱਚ ਲੋਕਾਂ ਨੂੰ ਉਲਝਾ ਦੇਵਾਂਗੇ ਤੇ ਅਸੀਂ ਚਾਹੇ MP ਹੋਈਏ, ਚਾਹੇ MLA ਹੋਈਏ, ਬਿਨਾਂ ਕੋਈ ਕੰਮ ਕੀਤੇ ਅਸੀਂ ਫਿਰ ਦੁਬਾਰਾ ਜਿੱਤ ਜਾਂਗੇ।
ਤੇ ਵੈਸੇ ਦੇਖਿਆ ਜਾਵੇ ਤਾਂ ਇਹ ਜਿਹੜੇ ਪ੍ਰੋਜੈਕਟਸ ਹੁੰਦੇ ਨੇ, ਪਵਨ ਜੀ, ਜਾਣਨਾ ਚਾਹਾਂਗੇ ਕਿ ਆਖਿਰ ਹਰ ਕੋਈ ਇਹਦਾ ਕ੍ਰੈਡਿਟ ਲੈਣ ਲੱਗ ਪੈਂਦਾ। ਐਮਐਲਏ ਦੀ ਗੱਲ ਕਰ ਲਈ, ਜੋ ਕਿ ਐਮਪੀ ਦੀ ਗੱਲ ਕਰ ਲਈ, ਜੋ ਕੋਈ ਵੀ ਜਾਂ ਸਰਕਾਰ ਦੀ ਗੱਲ ਕਰ ਲਈਏ, ਇਹ ਕਿੰਨੀ ਕੁ ਇਨਵੋਲਵਮੈਂਟਸ ਹੁੰਦੀ ਹੈ ਇਹੋ ਜਿਹੇ ਜਿਹੜੇ ਪ੍ਰੋਜੈਕਟਸ ਹੁੰਦੇ ਨੇ, ਜਿਹੜੇ ਸਿਟੀ ਵਾਸਤੇ ਆਉਂਦੇ ਨੇ ਜਾਂ ਇਹੋ ਜਿਹੇ ਆਪਾਂ ਕਹਿ ਦਈਏ ਸਾਡੇ ਸ਼ਹਿਰਾਂ ਲਈ ਆਉਂਦੇ ਨੇ, ਤੇ ਇਹਦੇ ਵਿੱਚ ਕਿੰਨੀ ਕੁ ਸੈਂਟਰ ਸਰਕਾਰ ਦੀ ਕਿੰਨੀ ਹੁੰਦੀ ਹੈ ਤੇ ਸਟੇਟ ਸਰਕਾਰ ਦੀ, ਇਹ ਵੀ ਜਾਣਨ ਦੀ ਇੱਕ ਜ਼ਰੂਰੀ ਹੈ, ਕਿਉਂਕਿ ਕ੍ਰੈਡਿਟ ਲੈਣ ਨੂੰ ਹਰ ਕੋਈ ਅੱਗੇ ਆ ਜਾਂਦਾ, ਪਰ ਜਦੋਂ ਇਹ ਖਤਮ ਹੁੰਦੇ ਆਉਂਦੇ ਨਜ਼ਰ ਆਉਂਦੇ ਆ, ਉਦੋਂ ਕੋਈ ਅੱਗੇ ਨਹੀਂ ਆਉਂਦਾ।
ਤੁਸੀਂ ਦੇਖੋ ਕਿ ਇਹਦੇ ਵਿੱਚ 60-40 ਦੀ ਰੇਸ਼ੋ ਤਾਂ ਮਿਨੀਮਮ ਹੁੰਦੀ ਹੈ, ਸੈਂਟਰ ਗਵਰਨਮੈਂਟ ਹਮੇਸ਼ਾ ਸਪੋਰਟ ਕਰ ਦਿੰਦੀ ਆ। ਇਸ ਤੋਂ ਬਾਅਦ ਜੇ ਸਿਟੀ ਬੱਸਾਂ ਫਲॉਪ ਹੋਈਆਂ, ਜੇ BRTS project flop ਹੋਇਆ, ਤਾਂ ਕੇਂਦਰ ਸਰਕਾਰ ਨੇ ਫਿਰ ਦੁਬਾਰਾ ਈ ਬੱਸ ਸੇਵਾ ਦੇਣ ਦੀ ਵੀ ਗੱਲ ਕੀਤੀ ਸੀ। ਸਾਡੀ ਐਡਮਿਨਿਸਟ੍ਰੇਸ਼ਨ ਤਾਂ ਉਹਦੇ ਰੀਚਾਰਜਿੰਗ ਸਟੇਸ਼ਨ ਤੱਕ ਅਜੇ ਤੱਕ ਨਹੀਂ ਬਣਾ ਸਕੀ। ਤੁਸੀਂ ਅੰਮ੍ਰਿਤਸਰ ਦੇ ਅੱਜ ਹਾਲਾਤ ਦੇਖ ਲਓ ਕਿ ਜਿਹੜਾ ਸ਼ੇਰੇ ਪੰਜਾਬ ਦਾ ਲੈਂਡਮਾਰਕ ਆ, ਜਿਹਨੂੰ ਰਾਮਬਾਗ ਕਹਿੰਦੇ ਆ, ਧੰਨ ਧੰਨ ਗੁਰੂ ਰਾਮਦਾਸ ਜੀ ਦੀ ਯਾਦ ਦੇ ਵਿੱਚ ਉਹ ਬਾਗ ਨੂੰ ਆਬਾਦ ਕੀਤਾ ਗਿਆ ਸੀ, ਉਹ ਵੀ ਅੱਜ ਗਾਰਬੇਜ ਦਾ ਡੰਪ ਬਣ ਗਿਆ। ਜਿੱਥੇ ਸ਼ੇਰੇ ਪੰਜਾਬ ਦਾ ਬੁੱਤ ਲੱਗਾ, ਉਹ ਵੀ ਡਿੱਗਣ ਦੀ ਕਗਾਰ ਦੇ ਉੱਤੇ ਆ। ਉਹ ਵੀ ਕੇਂਦਰ ਸਰਕਾਰ ਸਮਾਰਟ ਸਿਟੀ ਦੇ ਮਿਸ਼ਨ ਤਹਿਤ ਸ਼ਾਇਦ ਉਹਨੂੰ ਹੁਣ ਠੀਕ ਕਰਾਉਣ ਜਾ ਰਹੀ ਹੈ, ਕਿਉਂਕਿ ਬਹੁਤ ਸਾਰੇ ਵਾਰ ਪੁਆਇੰਟ ਰੇਜ਼ ਕੀਤਾ ਗਿਆ। ਉਹਨਾਂ ਧਰੋਹਰਾਂ ਦੇ ਉੱਪਰ ਗੈਰ ਕਾਨੂੰਨੀ ਕਲੱਬਾਂ ਦੇ ਕਬਜ਼ੇ, ਉੱਥੇ ਸ਼ਰਾਬਾਂ ਚੱਲਦੀਆਂ, ਗੈਰ ਸਮਾਜੀ ਅਨਸਰਾਂ ਦੇ ਭੰਡਾਰ ਉੱਥੇ ਇਕੱਠੇ ਹੁੰਦੇ ਆ, ਪਰ ਸ਼ਹਿਰ ਦੇ ਲੋਕ, ਸ਼ਹਿਰ ਦੀ ਐਡਮਿਨਿਸਟ੍ਰੇਸ਼ਨ ਇਸ ਗੱਲ ਤੋਂ ਬੇਖਬਰ ਹੈ। ਓਵਰਆਲ ਹਰ ਪਾਸੇ, ਕਿਸੇ ਵੀ ਪਾਸੇ ਜੇ ਅਸੀਂ ਨਜ਼ਰ ਆਪਣੀ ਦੌੜਾ ਲਈਏ, ਅੱਜ ਅੰਮ੍ਰਿਤਸਰ ਦਾ ਸਿਸਟਮ ਕੋਲੈਪਸ ਕਰ ਗਿਆ। ਅੰਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ, ਪੰਜਾਬ ਦੀਆਂ ਕਾਰਪੋਰੇਸ਼ਨਸ ਨੂੰ 1026 ਕਰੋੜ ਰੁਪਇਆ NGT ਵੱਲੋਂ ਫਾਈਨ ਕੀਤਾ ਗਿਆ ਸੀ। ਉਹੀ ਅੰਮ੍ਰਿਤਸਰ ਦੇ ਵਿੱਚ ਤੁੰਗ ਢਾਬ ਡਰੇਨ ਹੈ, ਜਿਹੜਾ ਪਾਰਲੀਮੈਂਟਰੀ ਚੋਣਾਂ ਚੁਣਾਵੀ ਮੁੱਦਾ ਬਣਿਆ ਸੀ, ਜਿਹੜਾ ਤੁਸੀਂ ਇਹ ਦੇਖੋ ਕਿ ਗੁਰਜੀਤ ਸਿੰਘ ਔਜਲਾ ਵੀ ਕਹਿੰਦੇ ਰਹੇ, ਉੱਥੇ ਹੀ ਉਹ ਰਹਿੰਦੇ ਨੇ ਉਸ ਡਰੇਨ ਦੇ ਕੋਲ, ਉੱਥੇ ਹੀ ਨਵਜੋਤ ਸਿੰਘ ਸਿੱਧੂ ਰਹਿੰਦੇ ਨੇ। ਚੋਣਾਂ ਬੀਤਦੀਆਂ ਨੇ ਤੇ ਇਹ ਸਾਰੇ ਵਿਸ਼ਿਆਂ ਨੂੰ ਇਗਨੋਰ ਕਰ ਦਿੱਤਾ ਜਾਂਦਾ। ਇਹਨਾਂ ਮੇਰਾ ਮਨ ਬਹੁਤ ਦੁਖੀ ਹੈ। ਔਰ ਜਿਹੜਾ ਇਸ ਵੇਲੇ ਅਸੀਂ ਕਰੰਟ ਗੱਲ ਕੀਤੀ ਸੀ ਕਿ ਇੰਟੀਗ੍ਰੇਟਿਡ ਕਮਾਂਡ ਕੰਟਰੋਲ ਸੈਂਟਰ ਨੂੰ ਕਿੱਦਾਂ ਫੇਲ ਕਰਨ ਦੀ ਯਤਨ ਕੀਤੇ ਆ, ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਹੈ। ਇਹਦੀ ਜਾਂਚ ਹੋਣੀ ਚਾਹੀਦੀ ਹੈ, ਫ੍ਰੀ ਐਂਡ ਫੇਅਰ ਇਨਕੁਆਇਰੀ ਹੋਣੀ ਚਾਹੀਦੀ ਹੈ ਕਿ ਕਿਹੜੀਆਂ ਗੈਰ ਸਮਾਜੀ ਅਨਸਰ ਔਰ ਮਾੜੀਆਂ ਤਾਕਤਾਂ ਇਸ ਕੰਮ ਦੇ ਪਿੱਛੇ ਲੱਗੀਆਂ ਕਿ ਇਹ CCTV cameras ਦਿਨ ਰਾਤ ਬੰਦ ਰਹਿਣ ਤੇ ਉਹਨਾਂ ਦੇ ਗੈਰ ਕਾਨੂੰਨੀ ਕੰਮ ਉੱਦਾਂ ਹੀ ਜਾਰੀ ਉਸਾਰੀ ਰਹਿਣ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਜਿਸ ਤਰ੍ਹਾਂ ਕਿ ਪਵਨ ਸ਼ਰਮਾ ਜੀ ਹੋਰਾਂ ਨਾਲ ਗੱਲਬਾਤ ਕੀਤੀ ਹੈ ਪੂਰੇ ਵਿਸਤਾਰ ਦੇ ਨਾਲ, ਦੇਖਿਆ ਜਾਵੇ ਪ੍ਰੋਜੈਕਟਸ ਬਹੁਤ ਆਉਂਦੇ ਨੇ। ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰ ਲਈਏ, ਟੂਰਿਸਟ ਹੱਬ ਆ, ਸਮਾਰਟ ਸਿਟੀ ਦਾ ਦਰਜਾ ਦਿੱਤਾ, ਪਰ ਇਹ ਸਮਾਰਟ ਨਹੀਂ ਰਹੀ। ਬੜੇ ਪ੍ਰੋਜੈਕਟ ਆਉਂਦੇ ਨੇ ਤੇ ਬਹੁਤ ਜਲਦੀ ਹੀ ਇਹ ਪ੍ਰੋਜੈਕਟ ਖਤਮ ਵੀ ਹੋ ਜਾਂਦੇ ਨੇ। ਜਿਵੇਂ CCTV ਦਾ ਹੁਣੇ ਅਸੀਂ ਗੱਲਬਾਤ ਕੀਤੀ ਹੈ, ਇੱਕ ਸਭ ਤੋਂ ਜ਼ਿਆਦਾ ਜ਼ਰੂਰਤ ਸੀ ਇਸ ਸ਼ਹਿਰ ਨੂੰ, ਕਿਉਂਕਿ ਬਾਰਡਰ ਏਰੀਆ ਵਾ। ਲਗਾਤਾਰ ਜਿਵੇਂ ਖਬਰਾਂ ਆਉਂਦੀਆਂ ਨੇ ਕਿ ਗ੍ਰਨੇਡ ਦੇ ਵੀ ਜਿਹੜੇ ਅਟੈਕਸ ਨੇ ਹੁਣ ਪੁਲਿਸ ਸਟੇਸ਼ਨਾਂ ਦੇ ਉੱਤੇ ਹੋਣ ਲੱਗ ਗਏ ਨੇ। ਜੇ ਪੁਲਿਸ ਨਹੀਂ ਜਿਹੜੀ ਸਿਕਿਉਰਿਟੀ ਕਰ ਪਾ ਰਹੀ ਹੈ ਤੇ ਆਮ ਜਨਤਾ ਦੀ ਕੀ ਹੋਏਗੀ? ਤੇ ਇਸ ਲਈ ਜਿਹੜਾ CCTV ਦਾ ਪ੍ਰੋਜੈਕਟਸ ਆਏ ਸੀ, ਪਰ ਉਹ ਵੀ ਕਿਤੇ ਨਾ ਕਿਤੇ ਖਤਮ ਹੋ ਗਿਆ, ਕਿਉਂਕਿ ਆਖਿਰ ਇਹਦੇ ਵਿੱਚ ਕਿਸ ਦਾ ਹੱਥ ਹੈ? ਕਿਉਂਕਿ ਪ੍ਰੋਜੈਕਟ ਆਉਂਦੇ ਨੇ, ਪ੍ਰਾਈਵੇਟ ਕੰਪਨੀ ਨੂੰ ਦੇ ਦਿੱਤੇ ਜਾਂਦੇ ਨੇ, ਉਹ ਪੈਸੇ ਲੈ ਕੇ ਤੇ ਫਿਰ ਉਹ ਕੰਪਨੀਆਂ ਭੱਜ ਜਾਂਦੀਆਂ ਨੇ ਤੇ ਸਾਰਾ ਇਹਦਾ ਬੋਝ ਕਿੱਥੇ ਆਉਂਦਾ ਹੈ? ਆਮ ਜਨਤਾ 'ਤੇ।
ਤੇ ਦੇਖਣਾ ਹੋਵੇਗਾ ਕਿ ਸਰਕਾਰਾਂ ਜਿਹੜੀਆਂ ਨੇ ਕਿੰਨੀ ਕੁ ਦੇਰ ਤੱਕ ਜਿਹੜੀ ਹੈ ਕਿ ਲੋਕਾਂ ਦੀ ਆਵਾਜ਼ ਨਹੀਂ ਸੁਣੇਗੀ, ਕਿਉਂਕਿ ਜਿਹੜਾ ਇਹ ਮਸਲਾ ਸੀਗਾ CCTV ਦਾ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ ਅੰਮ੍ਰਿਤਸਰ ਵਰਗੇ ਸ਼ਹਿਰ ਨੂੰ। ਆਸ ਕਰਦੇ ਹਾਂ ਕਿ ਸਰਕਾਰ ਬਹੁਤ ਜਲਦ ਹੀ ਕੁਛ ਨਾ ਕੁਛ ਕਰੇਗੀ ਤੇ ਇਹੋ ਜਿਹੇ ਜਿਹੜੇ ਪ੍ਰੋਜੈਕਟਸ ਨੇ ਇਹਨਾਂ ਨੂੰ ਫਿਰ ਤੋਂ ਸ਼ੁਰੂ ਕਰਵਾਇਆ ਜਾਵੇ ਤੇ ਜਿਹੜੇ ਲੋਕਾਂ ਨੂੰ ਜਿਹੜਾ ਕਿ ਸਹੂਲਤ ਮਿਲੇ, ਲੋਕਾਂ ਦੇ ਜਿਹੜੇ ਹੈ ਕਿ ਫਾਇਦੇ ਹੋਣ। ਕੈਮਰਾਮੈਨ ਸ਼ਾਮ ਦੇ ਨਾਲ ਮੈਂ ਵੰਸ਼ਦੀਪ ਸਿੰਘ, ਹਮਦਰਦ ਟੀਵੀ, ਅੰਮ੍ਰਿਤਸਰ।